मैं दोनों हाथ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਤੁਸੀਂ ਦੇਖ ਰਹੇ ਹੋ ਵਰਲਡ ਪੰਜਾਬੀ ਟੀਵੀ ਤੇ ਮੈਂ ਹਾਂ ਸ਼ਿਵਮ ਮਹਾਜਨ। ਗੱਲ ਅੱਜ ਅਸੀਂ ਇੱਕ ਐਸੇ ਮਸਲੇ ਤੇ ਕਰਨ ਜਾ ਰਹੇ ਹਾਂ, ਜਦੋਂ ਇਸ ਦੇ ਵੀਡੀਓ ਸਾਹਮਣੇ ਆਏ, ਜਦੋਂ ਇਸ ਦੇ ਵੀਡੀਓ ਲੋਕਾਂ ਨੇ ਦੇਖੇ ਤਾਂ ਸਭ ਦੇ ਮਨ ਦੇ ਵਿੱਚ ਰੋਸ ਪੈਦਾ ਹੋ ਗਿਆ। ਇਹ ਵੀਡੀਓ ਨਗਰ ਕੀਰਤਨ ਤੇ ਰੋਕ ਦਾ ਸੀ। ਜੀ ਹਾਂ, ਜਿੱਥੇ ਗੱਲ ਅਸੀਂ ਕਰਦੇ ਹਾਂ ਇਹਨਾਂ ਪੰਦਰਵਾੜੇ ਦੇ ਵੇਲੇ ਦੀ, ਜਦੋਂ ਕਿ ਹਰ ਕੋਈ ਲੰਗਰ ਲਗਾਉਂਦਾ, ਕਿਸੇ ਵੀ ਧਰਮ ਕਿਸੇ ਵੀ ਮਜ਼ਹਬ ਦਾ ਹੋਵੇ, ਇਹ ਦਿਨਾਂ ਦੇ ਵਿੱਚ ਹਰ ਕੋਈ ਲੰਗਰ ਲਗਾਉਂਦਾ। ਉੱਥੇ ਹੀ ਦੂਜੇ ਪਾਸੇ ਨਿਊਯਾਰਕ ਦੇ ਆਕਲੈਂਡ ਤੋਂ ਇੱਕ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਜਿੱਥੇ ਕਿ ਇੱਕ ਪਾਸੇ ਨਗਰ ਕੀਰਤਨ ਤੇ ਰੋਕ ਲਗਾ ਦਿੱਤੀ ਤੇ ਉਹਨਾਂ ਦੇ ਵੱਲੋਂ ਹੱਕਾ ਡਾਂਸ ਜਿਹੜਾ ਉਹ ਪਰਫਾਰਮ ਕੀਤਾ ਗਿਆ, ਪ੍ਰਵੋਕਿੰਗ ਜਿਹੜੀ ਆ ਉਹ ਕੀਤੀ ਗਈ। ਜ਼ਿਕਰ ਸਾਫ਼ ਤੌਰ ਤੇ ਹੋਇਆ ਕਿ this is not India, this is New Zealand. ਤਾਂ ਉਸ ਵੇਲੇ ਦੀਆਂ ਤਸਵੀਰਾਂ, ਇਹ ਤਸਵੀਰਾਂ ਬਿਆਨ ਕਰਦੀਆਂ ਕਿ ਜਿੱਥੇ ਧਾਰਮਿਕ ਆਜ਼ਾਦੀ ਦੀ ਅਸੀਂ ਗੱਲ ਕਰਦੇ ਹਾਂ, ਜਿੱਥੇ ਕਿ ਸਿੱਖਾਂ ਦੀ ਗੱਲ ਕਰੀਏ, ਖਾਲਸਾ ਏਡ ਪੂਰੀ ਦੁਨੀਆ ਭਰ ਦੇ ਵਿੱਚ ਲੋਕਾਂ ਦੀ ਸੇਵਾ ਕਰ ਰਹੀ ਹੈ। ਜਿੱਥੇ ਕਿਤੇ ਮੁਸੀਬਤ ਆਂਦੀ ਹੈ, ਸਿੱਖ ਸਭ ਤੋਂ ਪਹਿਲਾਂ ਅੱਗੇ ਹੋ ਕੇ ਲੋਕਾਂ ਦੀ ਮਦਦ ਕਰਦੇ ਹੈ। ਅਜਿਹੇ ਦੇ ਵਿੱਚ ਨਗਰ ਕੀਰਤਨ ਨੂੰ ਰੋਕਿਆ ਗਿਆ, ਜਿਸ ਤੋਂ ਕਿ ਬਾਅਦ ਲੋਕਾਂ ਦੇ ਮਨਾਂ ਨੂੰ ਠੇਸ ਪਹੁੰਚੀ ਹੈ। ਇਸ ਪੂਰੇ ਵਿਸ਼ੇ ਨੂੰ ਲੈ ਕੇ ਅਸਲ ਦੇ ਵਿੱਚ ਹੋਇਆ ਕੀ ਸੀ, ਕੀ ਅਜਿਹਾ ਪਹਿਲੀ ਵਾਰ ਹੋਇਆ ਜਾਂ ਅੱਗੇ ਵੀ ਕਦੀ ਸਿੱਖਾਂ ਨੂੰ ਪ੍ਰਵੋਕ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਵਿਦੇਸ਼ੀ ਮੁਲਕ 'ਚ?
Thank you ਜੀ, ਤੁਹਾਡਾ ਵੀ ਧੰਨਵਾਦ ਜੀ ਤੇ ਵਰਲਡ ਪੰਜਾਬੀ ਨਿਊਜ਼ ਚੈਨਲ ਦੇਖ ਰਹੇ ਸਾਰੇ ਤੁਹਾਡੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਜਦੋਂ ਇਹ ਵੀਡੀਓ ਸਾਹਮਣੇ ਆਇਆ, ਅਸੀਂ ਉਹ ਵੀਡੀਓ ਦਿਖਾ ਵੀ ਰਹੇ ਹਾਂ ਕਿਸ ਤਰੀਕੇ ਨਾਲ ਜਿਹੜਾ ਮਾਓਰੀ ਭਾਈਚਾਰਾ ਸਾਹਮਣੇ ਆ ਰਿਹਾ, ਜਿਨ੍ਹਾਂ ਦੇ ਵੱਲੋਂ ਇਹ ਹੱਕਾ ਡਾਂਸ ਜਿਹੜਾ ਪਰਫਾਰਮ ਕੀਤਾ ਗਿਆ।
ਜੀ।
ਇਹ ਸਮਝਣਾ ਪਹਿਲੇ ਤੇ ਇਹੀ ਚਾਹਾਂਗੇ ਕਿ ਰੋਕ ਲਗਾਉਣ ਦੀ ਵਜ੍ਹਾ ਕੀ ਸੀ, ਕਿ ਰੋਕ ਉਹਨਾਂ ਨੇ ਕਿਉਂ ਲਗਾਈ ਆ, ਇਹ ਪ੍ਰੋਟੈਸਟ ਕਾਈਂਡ ਆਫ, ਜਾਂ ਫਿਰ ਇੱਕ ਪਾਸੇ ਨਗਰ ਕੀਰਤਨ ਲੰਘ ਰਿਹਾ, ਉਸੇ ਰਸਤੇ ਦੇ ਆਚ ਰੋਕਿਆ ਕਿਉਂ ਗਿਆ, ਇਹ ਕੀਤਾ ਕਿਉਂ ਗਿਆ?
ਜੀ। ਜੀ ਜੀ ਅ ਸਭ ਤੋਂ ਪਹਿਲਾਂ ਮੈਂ ਬੇਨਤੀ ਕਰ ਦਵਾਂ ਜੀ, ਜਿਹੜਾ ਆ ਪੰਦਰਵਾੜਾ ਚੱਲ ਰਿਹਾ ਇਹ ਇਸ ਵੇਲੇ ਮਾਤਾ ਗੁਜਰੀ ਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਲੈ ਕੇ ਤੇ ਜਿੰਨੇ ਵੀ ਉਦੋਂ ਜਿਹੜੇ ਸਾਕੇ ਜੇ ਸ਼ਹੀਦ ਸਿੰਘ ਹੋਏ ਆ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਜਿਹੜਾ ਹੈ ਨਗਰ ਕੀਰਤਨ ਜਿਹੜਾ ਕੱਢਿਆ ਜਾ ਰਿਹਾ ਸੀਗਾ। ਗੁਰਦੁਆਰਾ ਨਾਨਕਸਰ ਅਠਾਹਠ ਆਕਲੈਂਡ ਤੋਂ ਵੀਹ ਕਿਲੋਮੀਟਰ ਦੂਰ ਦੇ ਇੱਕ ਟਾਊਨ ਹੈਗਾ ਮਨੁਰੇਵਾ, ਉਸ ਗੁਰਦੁਆਰਾ ਸਾਹਿਬ ਤੋਂ ਹਰ ਇੱਕ ਸਾਲ ਨਗਰ ਕੀਰਤਨ ਨਿਕਲਦਾ ਕਈ ਕਈ ਵਾਰ ਕਿਸੇ ਗੁਰਪੁਰਬ ਨੂੰ ਲੈ ਕੇ, ਤੇ ਇਸ ਵਾਰੀ ਜਿਹੜਾ ਇਹ ਸ਼ਹੀਦਾਂ ਨੂੰ ਸਮਰਪਿਤ ਕੀਤਾ ਗਿਆ ਸੀਗਾ। ਸੋ ਜਿਹੜਾ ਨਗਰ ਕੀਰਤਨ ਆ ਲਗਭਗ ਆਪਣਾ ਜਿਹੜਾ ਰੂਟ ਆ, ਜਿਹੜਾ ਨਿਰਧਾਰਿਤ ਰੂਟ ਹੁੰਦਾ ਸਰਕਾਰ ਦੇ ਨਾਲ ਮਿਲ ਕੇ, ਪੁਲਿਸ ਦੇ ਨਾਲ ਮਿਲ ਕੇ ਤੇ ਟ੍ਰੈਫਿਕ ਕੰਟਰੋਲ ਮੈਨੇਜਮੈਂਟ ਦੇ ਨਾਲ ਮਿਲ ਕੇ ਜਿਹੜਾ ਇਹ ਕੰਪਲੀਟ ਕੀਤਾ ਜਾਂਦਾ।
ਜੀ। ਹੂੰ
ਤੋਂ ਅਬਾਊਟ ਪੰਜ ਸੌ ਮੀਟਰ ਰਹਿ ਗਿਆ ਸੀਗਾ ਜਦੋਂ, ਤੇ ਅਚਨਚੇਤ ਇੱਕ ਸਾਈਡ ਦੇ ਉੱਤੇ ਵੀਹ ਪੱਚੀ ਪੈਂਤੀ ਚਾਲੀ ਰੱਖ ਲਓ, ਇੱਕ ਗਰੁੱਪ ਆਇਆ ਜਿਨ੍ਹਾਂ ਨੇ ਆ ਕੇ ਜਿਹੜੇ ਸਾਹਮਣੇ ਆ ਕੇ ਹਾਕਾ ਕਰਨਾ ਸ਼ੁਰੂ ਕਰ ਦਿੱਤਾ।
ਹੂੰ
ਨਿਊਜ਼ੀਲੈਂਡ ਦੇ ਵਿੱਚ ਮੈਂ ਦੱਸ ਦਵਾਂ, ਇੱਕ ਹਾਕਾ ਜਿਹੜਾ ਇਹਨਾਂ ਦਾ ਆਪਣਾ ਇੱਕ ਟ੍ਰੈਡੀਸ਼ਨਲ ਜਿਹੜਾ ਰਸਮੀ ਜਿਹੜਾ ਇਹਨਾਂ ਦਾ ਨਾਚ ਹੈਗਾ, ਇਹ ਵੱਖ-ਵੱਖ ਤਰ੍ਹਾਂ ਨਾਲ ਕੀਤਾ ਜਾਂਦਾ, ਜਿਹਦੇ ਵਿੱਚ ਆਪਾਂ ਸਵਾਗਤ ਵੀ ਹੁੰਦਾ।
ਹੂੰ
ਇਹਦੇ ਵਿੱਚ ਜਦੋਂ ਸਵਾਗਤ, ਜਦੋਂ ਵੀ ਕੋਈ ਵੀ ਆਈ ਪੀ ਆਉਂਦਾ ਤੇ ਉੱਥੇ ਸਵਾਗਤ ਕਰਨ ਵਾਸਤੇ ਵੀ ਜਿਹੜਾ ਅਸੀਂ ਹਾਕਾ ਜਿਹੜਾ ਇੱਥੇ ਕਰਦੇ ਹਾਂ। ਈਵਨ ਇੰਡੀਆ ਤੋਂ ਬਹੁਤ ਸਾਰੇ ਮੰਤਰੀ ਆਉਂਦੇ ਨੇ, ਮਾਨਯੋਗ ਭਗਵੰਤ ਮਾਨ ਜੀ ਆਏ ਸੀ, ਅਸੀਂ ਉਦੋਂ ਏਅਰਪੋਰਟ ਤੇ ਹਾਕਾ ਕੀਤਾ।
ਠੀਕ ਹੈ। ਹੂੰ
ਥੋੜ੍ਹਾ ਥੋੜ੍ਹਾ ਚਿਰ ਪਹਿਲਾਂ ਬਹੁਤ ਸਾਰੇ, ਕਈ ਵਾਰ ਕੋਈ ਚੰਗਾ ਦੂਸਰੇ ਮੁਲਕਾਂ ਤੋਂ ਆ ਜਾਂਦਾ, ਉਹਨਾਂ ਦੇ ਵਾਸਤੇ ਵੀ ਜਿਹੜੀ ਸਰਕਾਰ ਆ ਸਪੈਸ਼ਲ ਤੌਰ ਤੇ ਹਾਕਾ ਕਰਦੀ ਹੈ। ਉਹ ਆਪਣੇ ਆਪ ਦੇ ਵਿੱਚ ਇੱਕ ਵਿਰੋਧ ਪ੍ਰਗਟ ਕਰਨ ਦਾ ਜਰੀਆ ਨਹੀਂ ਆ, ਉਹ welcome ਕਰਨ ਦਾ ਸਮਾਂ ਇੱਕ ਜਰੀਆ ਹੁੰਦਾ।
ਹੂੰ
ਲੇਕਿਨ ਨਗਰ ਕੀਰਤਨ ਦੇ ਸਾਹਮਣੇ ਆ ਕੇ ਹਾਕਾ ਕਰਨ ਦਾ ਉਹਨਾਂ ਦਾ ਮਤਲਬ welcome ਨਹੀਂ ਸੀ, ਉਹਨਾਂ ਦਾ ਸੀਗਾ ਤੁਹਾਨੂੰ ਇੱਕ ਮੈਸੇਜ ਦੇਣਾ ਆਪਣੀ ਉਹਨਾਂ ਨੇ ਪਾਵਰ ਦੇ ਨਾਲ, ਆਪਣੇ ਹਾਵ ਭਾਵ ਦੇ ਨਾਲ, ਪਈ ਇਹ ਨਿਊਜ਼ੀ ਇਹ ਇੰਡੀਆ ਨਹੀਂ ਆ, ਇਹ ਨਿਊਜ਼ੀਲੈਂਡ ਆ, ਜਿਹੜਾ ਤੁਸੀਂ ਇਸ ਵੇਲੇ ਨਗਰ ਕੀਰਤਨ ਕਰ ਰਹੇ ਹੋ ਨੰਗੀਆਂ ਕਿਰਪਾਨਾਂ ਲੈ ਕੇ ਗੱਤਕਾ ਖੇਡ ਕੇ, ਉਹ ਨਿਊਜ਼ੀਲੈਂਡ ਦੇ ਲੋਕਾਂ ਦੇ ਹਿਸਾਬ ਨਾਲ, ਉਹਨਾਂ ਦੇ ਕਲਚਰ ਦੇ ਹਿਸਾਬ ਨਾਲ ਮੈਚ ਨਹੀਂ ਕਰਦਾ।
ਹੂੰ ਹੂੰ ਜੀ,
ਇਸ ਕਰਕੇ ਇਹ ਸਾਨੂੰ ਜਿਹੜਾ ਆ ਪ੍ਰਵਾਨ ਨਹੀਂ ਆ।
ਹੂੰ
ਇਹ ਜਿਹੜਾ ਵਿਚਾਰ ਸੀਗਾ, ਇਹ ਇੱਕ ਗਰੁੱਪ ਦਾ ਸੀ, ਨਾ ਕਿ ਇੱਥੇ ਦੇ ਮੂਲ ਵਸਿੰਦਿਆਂ ਦਾ ਸੀ। ਹਰੇਕ ਮੁਲਕ ਦੇ ਵਿੱਚ, ਹਰੇਕ ਟਾਊਨ ਦੇ ਵਿੱਚ ਕਿਤੇ ਨਾ ਕਿਤੇ ਵੱਖ-ਵੱਖ ਵਿਚਾਰਧਾਰਾ ਦੇ ਲੋਕ ਹੁੰਦੇ ਆ।
ਠੀਕ ਹੈ।
ਉਹ ਇੱਕ ਵੱਖਰੀ ਵਿਚਾਰਧਾਰਾ ਦਾ ਇੱਕ ਇੱਥੇ ਇੱਕ ਗਰੁੱਪ ਹੈਗਾ।
ਹੂੰ
ਇਸ ਤੋਂ ਪਹਿਲਾਂ ਉਹਨਾਂ ਨੇ ਜੂਨ ਦੇ ਵਿੱਚ ਵੀ ਇਹ ਜਿਹੜੇ ਆ ਵੱਖ-ਵੱਖ ਦੇਸ਼ਾਂ ਦੇ ਝੰਡੇ ਜਾਲੇ ਸੀ, ਜਿਹਦੇ ਵਿੱਚ ਧਰਮਾਂ ਦੇ ਝੰਡੇ ਜਾਲੇ ਸੀ ਆਕਲੈਂਡ ਸਿਟੀ ਦੇ ਵਿੱਚ, ਤੇ ਉਹੀ ਗਰੁੱਪ ਆ।
ਹੂੰ
ਇਸ ਵਾਰੀ ਉਹਨਾਂ ਨੇ ਸਿੱਖਾਂ ਦੇ ਨਗਰ ਕੀਰਤਨ ਨੂੰ ਟਾਰਗੇਟ ਕੀਤਾ ਤੇ ਉਹ ਦਸ ਪੰਦਰਾਂ ਮਿੰਟ ਦਾ ਡਰਾਮਾ ਸੀ। ਉਸ ਤੋਂ ਬਾਅਦ ਪੁਲਿਸ ਨੇ ਵਿੱਚ ਪੈ ਕੇ ਉਹਨਾਂ ਨੂੰ ਸਾਈਡ ਦੇ ਉੱਤੇ ਕੀਤਾ, ਉਹ ਪਿੱਛੇ ਹਟਦੇ ਗਏ ਤੇ ਨਗਰ ਜਿਹੜਾ ਆ ਆਪਣੀ ਸਮਾਪਤੀ ਵੱਲ ਜਿਹੜਾ ਆ ਪ੍ਰੋਪਰ ਠੀਕ ਤਰੀਕੇ ਨਾਲ ਹੋਇਆ। ਉਹਦੇ ਵਿੱਚ ਦਸ ਮਿੰਟ ਦਾ ਵਿਘਨ ਪਿਆ, ਬਾਕੀ ਕੋਈ ਉੱਦਾਂ ਦੀ ਘਟਨਾ ਨਹੀਂ ਹੋਈ।
ਜੀ ਹਰਜਿੰਦਰ ਸਿੰਘ ਜੀ, ਤੁਸੀਂ ਜ਼ਿਕਰ ਕੀਤਾ ਨਾ ਕਿ ਇਹ ਇੱਕ ਕੇਵਲ ਇੱਕ ਗਰੁੱਪ ਸੀਗਾ, ਕਿਉਂਕਿ ਮੈਂ ਮਿਓਰੀ ਭਾਈਚਾਰੇ ਦੀ ਗੱਲ ਕੀਤੀ, ਸਾਨੂੰ ਵੀ ਬਾਅਦ ਵਿੱਚ ਜ਼ਿਕਰ ਹੈ ਪਤਾ ਲੱਗਿਆ ਕਿ ਮਿਓਰੀ ਭਾਈਚਾਰੇ ਦਾ ਕੋਈ ਲੈਣ ਦੇਣ ਨਹੀਂ ਸੀ। ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਲੋਕਲ ਬਸ਼ਿੰਦੇ ਨਹੀਂ ਸੀ ਇਹਦੇ ਵਿੱਚ ਸ਼ਾਮਿਲ, ਇਹ ਤਾਂ ਇੱਕ ਗਰੁੱਪ ਹੈ। ਉਸ ਗਰੁੱਪ ਬਾਰੇ ਜਾਣਨਾ ਚਾਹਾਂਗੇ, ਸਾਨੂੰ ਜੋ ਜਾਣਕਾਰੀ ਪਤਾ ਲੱਗੀ ਤੁਸੀਂ ਉਸ ਨੂੰ ਸਹੀ ਕਰ ਸਕੋ, ਰੈਕਟੀਫਾਈ ਕਰ ਸਕੋ। ਕੋਈ ਜਿਹੜੀ ਚਰਚ ਹੈ ਉਸ ਦੇ ਨਾਲ ਜੁੜੇ ਹੋਏ ਲੋਕ ਹੈ, ਕੋਈ ਪਾਦਰੀ ਦਾ ਜ਼ਿਕਰ ਆਇਆ ਕਿ ਉਹਨਾਂ ਨੂੰ ਸਿਖਾਉਂਦੇ ਹੈ ਖਾਸ ਤੌਰ ਤੇ, ਔਰ ਜ਼ਿਕਰ ਜਿਵੇਂ ਤੁਸੀਂ ਕੀਤਾ ਕਿ ਵੱਖ-ਵੱਖ ਧਰਮਾਂ ਦੇ ਝੰਡੇ ਵੀ ਸਾੜੇ।
ਜੀ ਜੀ
ਇਸ ਵਿਸ਼ੇ ਨੂੰ ਲੈ ਕੇ ਮੈਂ ਪ੍ਰੋਪਰ ਜਾਣਕਾਰੀ ਤੁਹਾਡੇ ਤੋਂ ਜਾਣਨਾ, ਕਿਉਂਕਿ ਤੁਸੀਂ ਉੱਥੇ ਮੌਜੂਦ ਹੋ, ਤੁਹਾਨੂੰ ਪਤਾ ਅਸਲ 'ਚ ਇਹ ਗਰੁੱਪ ਕੌਣ ਹੈ।
ਜੀ
ਹਰਜਿੰਦਰ ਸਿੰਘ ਜੀ,
ਇਹ ਜਿਹੜੇ ਜਿਹੜੇ ਈਸਾਈਆਂ ਦੇ ਜਿਹੜੇ ਚਰਚ ਹੈਗੇ ਨਾ, ਜਿੱਥੇ ਗੋਡ ਦੀ ਪੂਜਾ ਕੀਤੀ ਜਾਂਦੀ ਹੈ, ਇਹਨਾਂ ਨੇ ਇਸ ਗਰੁੱਪ ਨੇ ਆਪਣਾ ਇੱਕ ਵੱਖਰਾ ਚਰਚ ਬਣਾਇਆ ਸੀਗਾ, ਡੈਸਟੀਨੀ ਚਰਚ ਬਣਾਇਆ ਸੀ।
ਠੀਕ ਹੈ।
ਉਹਦੇ ਵਿੱਚ ਇਹਨਾਂ ਨੇ ਆਪਣੇ ਨਵੇਂ ਚੇਲੇ ਬਣਾਉਣੇ ਸ਼ੁਰੂ ਕੀਤੇ।
ਹੂੰ
ਇਹਦਾ ਜਿਹੜਾ ਮੁਖੀ ਹੈਗਾ ਬ੍ਰਾਇਨ ਤਮਾਕੀ ਕਰਕੇ ਹੈਗਾ, ਉਹ ਕਿੰਨੀ ਵਾਰ ਉਹਨਾਂ ਨੂੰ ਜੇਲ੍ਹ ਵਿੱਚ ਵੀ ਗਿਆ, ਕੋਵਿਡ ਵੇਲੇ ਵੀ ਉਹਨੇ ਟੀਕੇ ਲਵਾਉਣ ਤੋਂ ਮਨਾ ਕੀਤਾ, ਪਾਰਲੀਮੈਂਟ ਦੇ ਬਾਹਰ ਪ੍ਰਦਰਸ਼ਨ ਕੀਤਾ।
ਹੂੰ ਹੂੰ
ਇਹਦਾ ਕਿਤੇ ਨਾ ਕਿਤੇ ਜਿਹੜਾ ਹੈ ਨਾ ਪੰਗਾ ਪਿਆ ਹੀ ਰਹਿੰਦਾ ਸਰਕਾਰ ਦੇ ਨਾਲ। ਸਾਡੇ ਨਾਲ ਪਹਿਲੀ ਵਾਰ ਨਹੀਂ ਹੋਇਆ, ਇਹ ਹੋਰ ਵੀ ਬਹੁਤ ਸਾਰੇ ਇਹਦੇ ਮਸਲਿਆਂ ਦੇ ਵਿੱਚ ਹੈਗਾ।
ਠੀਕ ਹੈ।
ਇਹਦੀਆਂ ਬਹੁਤ ਸਾਰੀਆਂ ਜਿਹੜੀਆਂ ਕੰਪਨੀਆਂ ਦਿਵਾਲੀਏਪਨ ਦਾ ਸ਼ਿਕਾਰ ਆ, ਸਰਕਾਰ ਦਾ ਟੈਕਸ ਮਾਰਿਆ ਹੋਇਆ।
ਹੂੰ ਹੂੰ
ਸੋ ਆਪਣੇ ਆਪ ਹੀ ਇਹ ਜਿਹੜਾ ਬਿਸ਼ਪ ਬਣ ਗਿਆ ਸੀ, ਜਿਹਦਾ ਪਾਦਰੀਆਂ ਦਾ ਜਿਹੜਾ ਮੁਖੀ ਹੁੰਦਾ, ਪਰ ਇਹਦਾ ਜਿਹੜਾ ਉਹ ਸਥਾਨਕ ਜਿਹੜੇ ਲੋਕ ਆ, ਅਸਲੀ ਮੌਰੀ ਭਾਈਚਾਰਾ ਆ, ਉਹ ਇਹਨਾਂ ਨੂੰ ਜਿਹੜਾ ਸਪੋਰਟ ਨਹੀਂ ਕਰਦਾ।
ਹੂੰ
ਹਰੇਕ ਗਰੁੱਪ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਪਤਾ ਕੋਈ ਸਾਥ ਦਿੰਦਾ, ਕੋਈ ਨਹੀਂ ਦਿੰਦਾ।
ਠੀਕ ਹੈ। ਹੂੰ
ਇਹਦੇ ਨਾਲ ਵੀ ਕੁਝ ਬੰਦੇ ਹੈਗੇ ਆ, ਪਰ ਜਿਹੜਾ ਬਹੁਤ ਤਾਦਾਦ ਦੇ ਵਿੱਚ ਆ, ਕਿਉਂਕਿ ਸਾਨੂੰ ਸਰਕਾਰ ਜਿਹੜਾ ਬਿੱਲ ਆਫ ਰਾਈਟਸ ਦੇ ਸੈਕਸ਼ਨ ਪੰਦਰਾਂ ਦੇ ਅਧੀਨ ਨਿਊਜ਼ੀਲੈਂਡ ਦੇ ਵਿੱਚ ਹਰ ਇੱਕ ਉਸ ਬੰਦੇ ਨੂੰ ਬਰਾਬਰ ਦਾ ਹੱਕ ਦਿੰਦੀ ਹੈ ਜਿਹੜਾ ਇਸ ਦੇਸ਼ ਦਾ ਜਿਹੜਾ ਵਸਿੰਦਾ ਬਣ ਗਿਆ। ਸਾਡੇ ਕੋਲ ਵੀ ਜਿਹੜੇ ਸਾਰੇ ਆ ਬਿੱਲ ਆਫ ਰਾਈਟਸ ਦੇ ਅਧੀਨ ਹੀ ਸਾਰੇ ਜਿਹੜੇ ਸਾਡੇ ਹੱਕ ਹੈਗੇ ਆ, ਉਹਨਾਂ ਹੱਕਾਂ ਦੇ ਆਧਾਰ ਦੇ ਉੱਤੇ ਹੀ ਇਹ ਨਗਰ ਕੀਰਤਨ ਜਿਹੜਾ ਉੱਨੀ ਸੌ ਛਿਆਨਵੇਂ ਤੋਂ ਲਗਾਤਾਰ ਜਿਹੜੇ ਆ ਹਰ ਸਾਲ ਹੁੰਦੇ ਆ।
ਹੂੰ
ਈਵਨ ਇੱਕ ਨਹੀਂ ਹੁੰਦਾ, ਈਵਨ ਅਸੀਂ ਪੂਰੇ ਦੇਸ਼ ਦੇ ਵਿੱਚ ਹਰ ਸਾਲ ਜਿਹੜੇ ਨਗਰ ਕੀਰਤਨ ਹੁੰਦੇ ਆ।
ਹੂੰ
ਆਉਣ ਵਾਲੇ ਦਿਨਾਂ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਪ੍ਰਕਾਸ਼ ਪੁਰਬ ਨੂੰ ਸਮਰਪਿਤ ਫਿਰ ਨਗਰ ਕੀਰਤਨ ਹੋਣੇ ਆ, ਤੇ ਹੋਰ ਆਕਲੈਂਡ ਤੋਂ ਚਾਰ ਸੌ ਪੰਜ ਸੌ ਕਿਲੋਮੀਟਰ ਦੂਰ ਉੱਥੇ ਵੀ ਨਗਰ ਕੀਰਤਨ ਹੋਣੇ ਆ।
ਜੀ ਜੀ
ਇਹ ਇੱਦਾਂ ਨਗਰ ਕੀਰਤਨ ਸਾਡਾ ਰਾਈਟ ਆ, ਪਰੇਡ ਆ, ਇੱਦਾਂ ਕ੍ਰਿਸਮਸ ਪਰੇਡ ਹੁੰਦੀ ਆ, ਬਲੌਜ਼ਮ ਪਰੇਡ ਹੁੰਦੀ ਆ, ਵੱਖ-ਵੱਖ ਸ਼ਹਿਰਾਂ 'ਚ ਪਰੇਡ ਹੁੰਦੀ ਆ, ਤੇ ਇਹ ਮਲਟੀ ਕਲਚਰਲ ਆਪਣਾ ਇੱਕ ਦਿਖਾਉਣ ਦਾ ਬਹੁਤ ਵਧੀਆ ਅੱਛਾ ਤਰੀਕਾ ਆ।
ਹੂੰ ਹੂੰ ਹੂੰ
ਜਿਨ੍ਹਾਂ ਦੀ ਤੁਸੀਂ ਗੱਲ ਕੀਤੀ ਆ, ਉਹਦਾ ਇੱਕ ਆਪਣਾ ਅਲੱਗ ਤੋਂ ਚਰਚ ਹੈਗਾ, ਉਹਦਾ ਜਿਹੜਾ ਰੂਟੀਨ ਦੇ ਨਾਰਮਲ ਚਰਚ ਹੈਗੇ ਉਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਆ।
ਜੀ ਠੀਕ ਹੈ। ਕਿਉਂਕਿ ਜ਼ਿਕਰ ਤੁਸੀਂ ਕੀਤਾ ਕਿ ਬਾਕੀ ਸਮੁਦਾਇ ਦਾ ਲੈਣਾ ਲੈਣ ਦੇਣ ਨਹੀਂ, ਕਿਉਂਕਿ PUNJAB 'ਚ ਜੇਕਰ ਭਾਰਤ ਵੱਲ ਗੱਲ ਕਰੀਏ ਤਾਂ ਚਰਚਾਵਾਂ ਇਹੀ ਉੱਠ ਰਹੀਆਂ ਕਿ ਈਸਾਈ ਧਰਮ ਦੇ ਵੱਲੋਂ ਸਿੱਖ ਧਰਮ ਦਾ ਵਿਰੋਧ ਕਰ ਦਿੱਤਾ।
ਜੀ
ਕਿਉਂਕਿ ਜ਼ਿਕਰ ਦੇਖੋ ਨਾ, ਜ਼ਿਕਰ ਵਾਰ-ਵਾਰ ਰਜਿੰਦਰ ਜੀ ਹੋਈ ਜਾਂਦਾ, ਲੋਕ ਚਾਹੁੰਦੇ ਹੁੰਦੇ ਆ, ਉਹ ਕਿਸੇ ਵੀ ਧਰਮ ਕਿਸੇ ਵੀ ਸਮੁਦਾਇ ਤੋਂ ਹੋ ਸਕਦੇ ਆ, ਲੇਕਿਨ ਉਸ ਦੇ ਕਰਕੇ ਪੂਰੀ ਕੌਮ ਬਦਨਾਮ ਹੋ ਜਾਂਦੀ ਹੈ।
ਜੀ ਜੀ
ਹਰਜਿੰਦਰ ਜੀ, ਤੁਸੀਂ ਜਿਹੜੀ ਇਹ ਗੱਲ ਸਪਸ਼ਟ ਕੀਤੀ ਹੈ, ਬਹੁਤ ਚੰਗੀ ਗੱਲ ਹੈ ਕਿ ਤੁਸੀਂ ਮਾਜਰਾ ਸਪਸ਼ਟ ਕੀਤਾ, ਅਸਲ 'ਚ ਹੋਇਆ ਕੀ ਸੀਗਾ।
ਜੀ ਜੀ
ਪਰ ਹਰਜਿੰਦਰ ਜੀ, ਇਹ ਵੀ ਇਹਦਾ ਇੱਕ ਪੱਖ ਹੈ ਨਾ ਫਿਰ, ਕਿਉਂਕਿ ਜਦੋਂ ਚਾਰ ਲੋਕ ਵੀ ਅਜਿਹਾ ਕੁਝ ਕਰਨ ਤਾਂ ਪੂਰੀ ਕੌਮ ਬਦਨਾਮ ਹੋ ਜਾਂਦੀ ਹੈ।
ਜੀ ਜੀ
ਹਰਜਿੰਦਰ ਜੀ।
ਆ ਜੀ ਬਿਲਕੁਲ ਤੁਹਾਡੀ ਗੱਲ ਸਹੀ ਆ ਜੀ, ਕਿਉਂਕਿ ਕੋਈ ਵੀ ਜਿਹੜਾ ਬੀਜ ਆ, ਜੇ ਤੁਸੀਂ ਇੱਕ ਵਾਰੀ ਉਹ ਜੋ ਪੁੰਗਰਦਾ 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 ਕਿਸੇ ਵੇਲੇ ਜਾ ਕੇ ਬਹੁਤ ਵੱਡਾ ਦਰਖਤ ਵੀ ਬਣ ਜਾਂਦਾ ਹੈਗਾ।
ਹੂੰ
ਸੋ ਇਹ ਬੀਜ ਜ਼ਰੂਰ ਇੱਥੇ ਪੁੰਗਰਿਆ ਹੋਇਆ, ਲੇਕਿਨ ਉਹਨੂੰ ਜੇ ਕਹੀਏ ਪਾਣੀ ਨਹੀਂ ਪਾਇਆ ਜਾ ਰਿਹਾ, ਉਹ ਆਪਣੇ ਆਪ ਹੀ ਜਿੰਨਾ ਕੁ ਪੁੰਗਰ ਸਕਦਾ ਉਨਾ ਹੀ ਪੁੰਗਰਿਆ ਹੋਇਆ, ਕਿਉਂਕਿ ਉਹਨੂੰ ਕੋਈ ਵੀ ਜਿਹੜਾ ਆ ਮਲਟੀ ਕਲਚਰਲ ਵਾਲਾ ਜਿਹੜਾ ਰਿਸਪੈਕਟ ਕਰਦਾ ਆ, ਸਰਕਾਰ ਆ, ਕਾਨੂੰਨ ਆ, ਉਹਨੂੰ ਉਹਨਾਂ ਦੇ ਉਸ ਬੀਜ ਨੂੰ ਪੁੰਗ ਪਾਣੀ ਨਹੀਂ ਦੇ ਰਹੀ, ਇਸ ਕਰਕੇ ਉਹ ਉਨੇ ਦਾ ਉਨਾ ਹੀ ਰਹਿ ਰਿਹਾ ਹਜੇ ਤੱਕ, ਅਨਲੈਸ ਉਹਨੂੰ ਆਉਣ ਵਾਲੇ ਸਮੇਂ 'ਚ ਕੋਈ ਵੱਡਾ ਕੋਈ ਇਸ਼ੂ ਬਣ ਜਾਵੇ, ਵੱਖਰੀ ਗੱਲ ਆ।
ਹੂੰ
ਲੇਕਿਨ ਫਿਲਹਾਲ ਹਜੇ ਉਹ ਬਹੁਤ ਹੀ ਨਿੱਕਾ ਜਿਹਾ ਇੱਕ ਜਿਹੜਾ ਵਿਰੋਧ ਆ, ਉਹ ਵੀ ਨਹੀਂ ਆ ਵੀ ਤੁਸੀਂ ਦੇਸ਼ ਛੱਡ ਕੇ ਚੱਲ ਜਾਓ, ਸਿਰਫ ਉਹਨਾਂ ਨੂੰ ਇਸ ਗੱਲ ਦੀ ਚਿੜ ਆ ਵੀ ਤੁਹਾਨੂੰ ਇੱਥੇ ਰਾਈਟਸ ਜਿਹੜੇ ਦਿੱਤੇ ਗਏ ਸੀ, ਤੁਸੀਂ ਜਿਹੜਾ ਰਾਈਟਸ ਤੋਂ ਵੱਧ ਜਾ ਰਹੇ ਆ, ਇਹ ਚੀਜ਼ਾਂ ਦਾ ਤੁਹਾਨੂੰ ਰਾਈਟਸ ਨਹੀਂ ਦਿੱਤਾ ਗਿਆ, ਤੁਹਾਨੂੰ ਇੱਥੇ ਆਉਣ ਦਾ ਰਾਈਟਸ ਆ, ਕੰਮ ਕਰੋ, ਦੂਸਰਾ ਕਰੋ।
ਹੂੰ ਹੂੰ ਹੂੰ
ਜਿਹੜਾ ਹੈਗਾ ਵੀ ਤੁਸੀਂ ਸਾਡੇ ਕਲਚਰ ਦੇ ਉੱਪਰ ਤੇ ਨੰਗੀਆਂ ਕਿਰਪਾਨਾਂ ਲੈ ਕੇ ਘੁੰਮ ਰਹੇ, ਉਹਨਾਂ ਨੂੰ ਉਸ ਚੀਜ਼ ਦੀ ਥੋੜ੍ਹੀ ਜਿਹੀ ਤਕਲੀਫ ਹੈਗੀ ਹੈ।
ਜੀ ਹੂੰ ਤੁਸੀਂ ਤਕਲੀਫ ਦੀ ਗੱਲ ਕੀਤੀ ਤਾਂ ਫਿਰ ਦੇਖੋ, ਜੇਕਰ ਪਰ ਗੱਲ ਤੇ ਗਵਰਨਮੈਂਟ ਦੀ ਆਂਦੀ ਨਾ, ਜੇਕਰ ਗਵਰਨਮੈਂਟ ਇਸ ਚੀਜ਼ ਦੀ ਇਜਾਜ਼ਤ ਦਿੰਦੀ ਹੈ ਖਾਸ ਤੌਰ ਤੇ, ਕਿਉਂਕਿ ਉਹ ਕਿਹੜਾ ਕੋਈ ਰਾਜਨੀਤਿਕ ਰੈਲੀ ਕਰ ਰਿਹਾ ਹਰਜਿੰਦਰ ਜੀ, ਉਹ ਕਿਹੜਾ ਕੋਈ ਜ਼ਿਕਰ ਆਂਦਾ ਕਿਸੇ ਖਾਸ ਬੰਦੇ ਦੀ ਕੋਈ ਗੱਲ ਹਿਮਾਇਤ ਕਰ ਰਿਹਾ, ਉਹ ਤਾਂ ਆਪਣੇ ਸਿਰਫ ਧਰਮ ਦੀ ਜੋ ਰਵਾਇਤ ਹੈ।
ਜੀ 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 ਜੀ
ਤੁਸੀਂ ਸਿੱਖ ਹੋ, ਸਮਝਦੇ ਹੋ, ਮੈਂ ਵੀ ਇੱਕ ਭਾਵੇਂ ਹਿੰਦੂ ਹਾਂ ਲੇਕਿਨ ਸਾਡੇ ਘਰ ਦੇ ਵਿੱਚ ਸਿੱਖ ਕਲਚਰ ਜਿਹੜਾ ਸ਼ੁਰੂ ਤੋਂ ਹੀ ਚੱਲਦਾ ਆ ਰਿਹਾ।
ਜੀ
ਹਰਜਿੰਦਰ ਜੀ, ਮੈਂ ਲੁਧਿਆਣੇ ਦਾ ਰਹਿਣ ਵਾਲਾ, ਸਾਡਾ ਪਰਿਵਾਰ ਪੂਰਾ ਗੁਰਦੁਆਰਾ ਸਾਹਿਬ ਜਾਂਦਾ ਹੈ, ਪਰ ਜੇ ਚ ਜ਼ਿਕਰ ਦੇਖੋ ਇਹੀ ਆਂਦਾ ਕਿ ਉਹ ਤਾਂ ਇੱਕ ਧਰਮ ਦਾ ਪ੍ਰਚਾਰ ਕਰ ਰਹੀ ਹੈ, ਫਿਰ ਆਪਣੇ ਧਰਮ ਦੀ ਜੋ ਰਵਾਇਤ ਆ ਉਹ ਕਰ ਰਹੇ ਹੈ, ਪਰ ਜੇ ਤੇ ਸਰਕਾਰ ਨੂੰ ਇੰਟਰਫੇਰੈਂਸ ਤਾਂ ਚਾਹੀਦਾ ਸੀ ਨਾ ਫਿਰ ਹਰਜਿੰਦਰ ਜੀ।
ਜੀ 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 ਜੀ। ਸਰ, ਸਰਕਾਰ ਦੀ ਇੰਟਰਫੇਰੈਂਸ ਆ ਚੁੱਕੀ ਆ, ਪੁਲਿਸ ਮਿਨਿਸਟਰ ਦਾ ਬਿਆਨ ਆ ਗਿਆ, ਸਥਾਨਕ ਹੈ ਜਿੰਨੇ ਸਾਡੇ ਐਮਪੀ ਹੈਗੇ ਉਹਨਾਂ ਦਾ ਬਿਆਨ ਆ ਗਿਆ ਹੈਗਾ, ਤੇ ਉਹ ਸਾਰੇ ਉਹਨਾਂ ਨੂੰ ਇਹ ਤੋਂ ਪਹਿਲਾਂ ਵੀ ਜਿਹੜੇ ਆ ਉਹ ਸਪੋਰਟ ਕਰ ਚੁੱਕੇ ਆ।
ਹੂੰ
ਈਵਨ ਸਥਾਨਕ ਜਿਹੜੇ ਕੌਂਸਲਰ ਹੈਗੇ ਆ, ਉਹਨਾਂ ਨੇ ਇਹ ਵੀ ਕਹਿਤਾ ਵੀ ਅਗਲੇ ਸਾਲ ਮੈਂ ਵੀ ਵਿੱਚ ਸ਼ਾਮਲ ਹੋਣਾ। ਅੱਜ ਤੁਹਾਨੂੰ ਮੈਂ ਹੋਰ ਹੈਰਾਨੀ ਦੀ ਗੱਲ ਦੱਸਦਾ, ਜਿਵੇਂ ਆਈਲੈਂਡ ਹੁੰਦੇ ਆ ਨਿਊਜ਼ੀਲੈਂਡ ਦੇ ਆਲੇ ਦੁਆਲੇ, ਦੋ ਤਿੰਨ ਹੋਰ ਆਈਲੈਂਡ ਆ ਜਿੱਥੇ ਦੇ ਬਹੁਤ ਸਾਰੇ ਪੈਸੀਫਿਕ ਲੋਕ ਨਿਊਜ਼ੀਲੈਂਡ ਦੇ ਵਿੱਚ ਰਹਿੰਦੇ ਆ, ਉਹਨਾਂ ਦੀਆਂ ਟਿਕਟੋਕ ਤੇ ਵੀਡੀਓ ਆ ਗਈਆਂ ਵੀ ਅਗਲੀ ਵਾਰ ਸਾਡਾ ਸਾਡੀ ਪਰੇਡ ਆ, ਤੁਸੀਂ ਸਾਨੂੰ ਆ ਕੇ ਰੋਕ ਕੇ ਦੱਸਿਓ, ਜਿੱਦਾਂ ਅਸੀਂ ਦੱਸਾਂਗੇ ਤੁਹਾਨੂੰ ਕਿੱਦਾਂ ਰੋਕੀਦਾ।
ਜੀ ਓਕੇ ਹੂੰ
ਸੋ ਉਹਨਾਂ ਨੇ ਉਹਨਾਂ ਨੂੰ ਖੁਦ ਹੀ ਚੈਲੰਜ ਕਰ ਦਿੱਤਾ ਹੈਗਾ, ਉਹਨਾਂ ਦੇ ਚਾਚੇ ਤਾਇਆਂ ਦੇ ਮੁੰਡਿਆਂ ਨੇ ਵੀ। ਤੋ ਇਸ ਕਰਕੇ ਉਹ ਸਾਡੇ ਹੱਕ ਦੇ ਵਿੱਚ ਗੱਲ ਜਾਂਦੀ ਆ, ਸਾਨੂੰ ਕਿਤੇ ਵੀ ਡੀਮੋਰਲਾਈਜ਼ ਹੋਣ ਦੀ ਲੋੜ ਨਹੀਂ ਆ, ਕਿਉਂਕਿ ਸਰਕਾਰ ਸਾਡੇ ਨਾਲ ਆ, ਸਰਕਾਰ ਐਮਪੀ ਸਾਡੇ ਨਾਲ ਆ।
ਹੂੰ ਹੂੰ ਜੀ
ਅਸੀਂ ਜਿਹੜਾ ਆ ਬਕਾਇਦਾ ਇਹਦੀ ਪਰਮਿਸ਼ਨ ਲੈ ਕੇ ਕੌਂਸਲ ਕੋਲੋਂ, ਪੁਲਿਸ ਦੇ ਕੋਲੋਂ, ਤਾਂ ਜਿਹੜੀ ਇਹ ਪਰੇਡ ਨਿਕਲਦੀ ਆ, ਤੇ ਅੱਗੇ ਵੀ ਮੇਰੇ ਹਿਸਾਬ ਨਾਲ ਇਹ ਨਿਕਲਦੀਆਂ ਰਹਿਣਗੀਆਂ।
ਜੀ
ਹਾਂ, ਉਹਦੇ ਵਿੱਚ ਕੁਝ ਚੇਂਜਾਂ ਇਸ ਤਰ੍ਹਾਂ ਸਾਡੀ ਕਮਿਊਨਿਟੀ ਸੋਚ ਰਹੀ ਆ ਵੀ ਵੱਖ-ਵੱਖ ਕਰਨ ਦੀ ਬਜਾਏ ਇੱਕ ਸਾਂਝਾ ਵੱਡਾ ਜਿਹੜਾ ਆ ਨਗਰ ਕੀਰਤਨ ਜਿਹੜਾ ਕੀਤਾ ਜਾਵੇ, ਕਿਉਂਕਿ ਜਿਹੜਾ ਨਗਰ ਕੀਰਤਨ ਆ ਤੁਹਾਡੀ ਇੱਕ ਆਇਡੈਂਟੀਟੀ ਸ਼ੋਅ ਕਰਨ ਦਾ, ਆਪਣਾ ਕਲਚਰ ਸ਼ੋਅ ਕਰਨ ਦਾ ਤੁਹਾਨੂੰ ਇੱਕ ਮੌਕਾ ਦਿੱਤਾ ਜਾਂਦਾ।
ਜੀ ਹੂੰ ਹੂੰ ਹੂੰ
ਦੂਸਰਾ, ਸਿੱਖ ਇਤਿਹਾਸ ਹੀ ਐਡਾ ਵੱਡਾ ਜਿਹੜਾ ਅਮੀਰ ਵਿਰਸਾ ਲੈ ਕੇ ਬੈਠਾ ਆ, ਤੁਹਾਨੂੰ ਆਪਣੇ ਆਪ ਦਿਲ ਕਰਦਾ ਜਦੋਂ ਸਿੱਖ ਆਪਣੇ ਘਰਾਂ ਨੂੰ ਇੱਥੇ ਆ ਕੇ ਸੈੱਟ ਕਰਦੇ ਆ, ਉਹਨਾਂ ਦੀ ਸ਼ਰਧਾ ਹੁੰਦੀ ਆ ਗੁਰੂ ਦੌਰ ਦੇ ਗੁਰਦੁਆਰੇ ਵੀ ਸੋਹਣੇ ਬਣ ਤੇ ਅਸੀਂ ਆਪਣਾ ਕਲਚਰ ਆ ਅੱਗੇ ਆਪਣੀ ਨਵੀਂ ਪੀੜ੍ਹੀ ਨੂੰ ਵੀ ਜਿਹੜਾ ਉਹ ਟਰਾਂਸਫਰ ਕਰਨਾ ਆ।
ਹੂੰ ਹੂੰ
ਉਹ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਇੱਕ ਦਿੰਦੀਆਂ, ਇਨਕਰੇਜ ਦਿੰਦੀਆਂ ਤਾਂ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਬਚਾ ਕੇ ਰੱਖੀਏ, ਇਹ ਸਾਡੀ ਇੱਕ ਜੌਬ ਬਣ ਜਾਂਦੀ ਹੈ।
ਜੀ ਹਰਜਿੰਦਰ ਜੀ, ਮੈਂ ਇੱਕ ਪ੍ਰਸ਼ਨ ਜ਼ਰੂਰ ਜਾਣਨਾ ਚਾਹਾਂਗਾ, ਕਿਉਂਕਿ ਜਦੋਂ ਇਹ ਪੂਰਾ ਮਾਜਰਾ ਸਾਹਮਣੇ ਆਇਆ, ਨਾਲ ਥੱਲੇ ਅਸੀਂ ਬਿਆਨ ਵੀ ਤੁਸੀਂ ਦੇਖ ਰਹੇ ਹੋਵੋਗੇ ਸਕਰੀਨ ਤੇ ਚਲਾ ਰਹੇ ਹਾਂ, ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਦਾ ਬਿਆਨ ਆਇਆ, ਸੁਖਬੀਰ ਸਿੰਘ ਬਾਦਲ ਹੋਰਾਂ ਦਾ ਬਿਆਨ ਆਇਆ, ਸਿੱਖ ਜਥੇਬੰਦੀਆਂ ਦਾ ਵੀ ਬਿਆਨ ਆਇਆ, ਉਹਨਾਂ ਨੇ ਕੀ ਜ਼ਿਕਰ ਕੀਤਾ?
ਜੀ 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 ਜੀ
ਮੈਂ ਹੁਣ ਉਹ ਗੱਲ ਦਾ ਜ਼ਿਕਰ ਕਰਾਂਗਾ ਕਿ ਸਿੱਖਾਂ ਦੀ ਜੋ ਸੱਭਿਆਚਾਰ, ਜੋ ਪਰੰਪਰਾ ਹੈ, ਉਹ ਮਨਾਉਣ ਦੀ ਆਜ਼ਾਦੀ ਹੋਵੇ।
ਜੀ
ਦੂਜੀ ਗੱਲ ਸਿੱਖ ਸਿਕਿਉਰਿਟੀ ਦੀ ਉਹਨਾਂ ਨੇ ਗੱਲ ਕੀਤੀ ਕਿ ਸਾਡਾ ਸਿੱਖ ਭਾਈਚਾਰਾ, ਚਾਹੇ ਨਿਊਜ਼ੀਲੈਂਡ ਦਾ ਮਾਮਲਾ ਸੀ, ਪਰ ਵਿਦੇਸ਼ 'ਚ ਜਿੱਥੇ ਵੀ ਬੈਠਾ ਉਹ ਸਿੱਖ ਸਿਕਿਉਰਿਟੀ ਉਹਨਾਂ ਨੂੰ ਐਟਲੀਸਟ ਮਿਲਣੀ ਚਾਹੀਦੀ ਹੈ।
ਜੀ
ਤੁਸੀਂ ਉੱਥੇ ਦੇ ਵਾਸੀ ਹੋ, ਸਵਾਲ ਮੇਰਾ ਇਹੀ ਹੈ ਕਿ ਸਿੱਖ ਉੱਥੇ ਆਪਣੇ ਆਪ ਨੂੰ ਸਿਕਿਉਰ ਮਹਿਸੂਸ ਕਰਦੇ ਆ ਕਿ ਗਵਰਨਮੈਂਟ ਨੇ ਜੋ ਰਾਈਟ ਤੁਸੀਂ ਜ਼ਿਕਰ ਕੀਤਾ ਕਿ ਚਾਹੇ ਇੱਕ ਸਮੁਦਾਇ ਨੇ ਇਹਦਾ ਪ੍ਰੋਟੈਸਟ ਕੀਤਾ, ਪਰ ਜੋ ਰਾਈਟ ਉੱਥੇ ਦੇ ਵਾਸੀਆਂ ਨੂੰ ਮਿਲੇ ਆ, ਕਿ ਉਹ ਸਿੱਖਾਂ ਲਈ ਵੀ ਸੇਮ ਹੈ?
ਜੀ
ਕਿ ਤੁਹਾਡੇ ਨਾਲ ਕੋਈ ਧੱਕੇਸ਼ਾਹੀ, ਤੁਹਾਡੀ ਸੁਰੱਖਿਆ ਤੇ ਕਦੀ ਆਂਚ ਤਾਂ ਨਹੀਂ ਆਂਦਾ?
ਜੀ।
ਹਰਜਿੰਦਰ ਸਿੰਘ ਜੀ।
ਇੱਥੇ ਜਦੋਂ ਤੁਸੀਂ ਨਿਊਜ਼ੀਲੈਂਡ ਦੇ ਵਾਸੀ ਹੋ ਗਏ ਨਾ ਜੀ, ਤੁਹਾਡੇ ਰਾਈਟਸ ਜਿਹੜਾ ਇਕੁਅਲ ਹੋ ਜਾਂਦੇ ਆ, ਉਹਨਾਂ ਦੇ ਬਰਾਬਰ ਹੋ ਜਾਂਦੇ ਆ। ਈਵਨ ਤੁਸੀਂ ਇੱਕ ਛੋਟੇ ਡਾਕਟਰ ਦੀ ਦੁਕਾਨ ਤੇ ਵੀ ਜਾਓਗੇ ਤਾਂ ਤੁਹਾਨੂੰ ਉਹਦੇ ਉੱਤੇ ਬਾਹਰ ਨੋਟਿਸ ਬੋਰਡ ਲੱਗਾ ਹੁੰਦਾ, ਤੁਹਾਡੇ ਰਾਈਟਸ ਜਿਹੜੇ ਇਕੁਅਲ ਹੈਗੇ, ਈਵਨ ਤੁਹਾਡੇ ਰਾਈਟਸ ਉੱਥੇ ਲਿਖੇ ਹੋਏ ਹੁੰਦੇ ਆ।
ਠੀਕ ਹੈ।
ਸੋ ਤੁਹਾਨੂੰ ਜਿਵੇਂ ਗੱਲ ਕੀਤੀ ਹੈਗੀ ਆ, ਜਿਹੜਾ New Zealand bill of rights ਉੱਨੀ ਸੌ ਨੱਬੇ ਦਾ ਹੈਗਾ, ਉਹਦੇ ਵਿੱਚ ਜਿਹੜੇ ਸੈਕਸ਼ਨ ਸਾਰੇ ਤੁਹਾਡਾ ਜਿਹੜੀ ਆਜ਼ਾਦੀ ਦਾ ਪ੍ਰਗਟਾਵਾ ਹੈਗਾ, ਧਰਮ ਤੇ ਵਿਸ਼ਵਾਸ ਦਾ ਪ੍ਰਗਟਾਵਾ ਹੈਗਾ, ਸ਼ਾਂਤੀਪੂਰਨ ਇਕੱਠ ਕਰਨ ਦੀ ਤੁਹਾਡੀ ਆਜ਼ਾਦੀ ਹੈਗੀ ਆ, ਸੰਗਤ ਦੀ ਆਜ਼ਾਦੀ ਹੈਗੀ ਆ, ਪਬਲਿਕ ਦੇ ਵਿੱਚ ਤੁਸੀਂ ਆਪਣਾ ਜਿਹੜਾ ਧਰਮ ਦਾ ਜਿਹੜਾ ਪ੍ਰਚਾਰ ਆ ਉਹ ਕਰ ਸਕਦੇ ਆ, ਚਾਹੇ ਨਿੱਜੀ ਤੌਰ ਦੇ ਉੱਤੇ ਕਰ ਸਕਦੇ ਆ।
ਹੂੰ
ਇਹ ਸਾਰੇ ਜਿਹੜੇ ਰਾਈਟ ਇਕੱਲੇ ਸਿੱਖਾਂ ਦੀ ਗੱਲ ਨਹੀਂ ਹੋ ਰਹੀ, ਨਿਊਜ਼ੀਲੈਂਡ ਦਾ ਜਿਹੜਾ ਵੀ ਵਸਿੰਦਾ ਬਣ ਗਿਆ ਉਹਦੇ ਜਿਹੜੇ ਇਕੁਅਲ ਰਾਈਟਸ ਹੈਗੇ ਆ।
ਜੀ। ਹੂੰ ਹੂੰ
ਸਰਕਾਰ ਇਹਦੀ ਜਿਹੜੀ ਆ ਵਕਾਲਤ ਕਰਦੀ ਆ। ਜਿਹੜੀ ਤੁਸੀਂ ਸਿਕਿਉਰਿਟੀ ਦੀ ਗੱਲ ਕੀਤੀ ਆ, ਕੋਈ ਵੀ ਨਗਰ ਕੀਰਤਨ ਹੁੰਦਾ, ਪੁਲਿਸ ਦੀਆਂ ਜਿਹੜੀਆਂ ਗੱਡੀਆਂ ਹੁੰਦੀਆਂ ਹਰ ਮੋੜ ਦੇ ਉੱਤੇ ਨਾਲ ਹੁੰਦੀ ਆ, ਹਰ ਥਾਂ ਨਾਲ ਹੁੰਦੀ ਆ।
ਹੂੰ ਹੂੰ
ਪਰ ਫਿਰ ਵੀ ਇਹ ਬੰਦੇ ਜਿਹੜੇ ਭੁਲੇਖਾ ਪਾ ਕੇ ਆ ਗਏ, ਅਗਲੇ ਵਾਸਤੇ ਜਿਹੜੀ ਆ ਆਪਾਂ ਨੂੰ ਉਹਦਾ ਉਸ ਚੀਜ਼ ਦਾ ਵੀ ਪਤਾ ਲੱਗ ਗਿਆ। ਹੁਣ ਜਿਹੜੀਆਂ ਐਂਟਰੀਆਂ ਮੇਨ ਰੋਡ ਦੇ ਉੱਤੇ ਹੋਣਗੀਆਂ ਅਗਲੀ ਵਾਰ ਨੂੰ, ਉਹਨਾਂ ਦੇ ਉੱਤੇ ਜਿਹੜੀ ਆ ਪੁਲਿਸ ਆ ਆਪਣੀ ਪਹਿਰੇਦਾਰੀ ਜਿਹੜੀ ਆ ਜ਼ਰੂਰ ਕਰੂਗੀ। ਸੋ ਇਸ ਇਹ ਜਿੰਨੀ ਇੰਡੀਆ ਮੀਡੀਆ ਦੇ ਵਿੱਚ ਜਾਂ ਪੰਜਾਬੀ ਮੀਡੀਆ ਦੇ ਵਿੱਚ ਵੱਡੀ ਖਬਰ ਬਣਾਈ ਗਈ ਹੈ, ਇਹ ਉੱਡਾ ਮਸਲਾ ਜਿਹੜਾ ਹੈ ਨਿਊਜ਼ੀਲੈਂਡ ਦੇ ਵਿੱਚ ਨਹੀਂ ਆ।
ਹੂੰ ਹੂੰ
ਇੱਥੇ ਤਾਂ ਇਸ ਤਰ੍ਹਾਂ ਲੱਗਿਆ ਵੀ ਇੱਕ ਦਸ ਮਿੰਟ ਦਾ ਐਪੀਸੋਡ ਹੋਇਆ, ਉਹ ਹੋ ਗਿਆ। ਲੇਕਿਨ ਇਹ ਤੋਂ ਬਾਅਦ ਜਿਹੜਾ ਮੈਥਮੈਟਿਕਸ ਕੀਤਾ ਜਾ ਰਿਹਾ, ਉਹ ਸਾਡੀਆਂ ਸਿੱਖ ਸੁਸਾਇਟੀਆਂ ਪੁਲਿਸ ਦੇ ਨਾਲ ਮੀਟਿੰਗ ਕਰ ਰਹੀਆਂ ਹੈਗੀਆਂ, ਸਰਕਾਰਾਂ ਤੱਕ ਅਪਰੋਚ ਕਰ ਰਹੀਆਂ, ਅੱਗੇ ਵਾਸਤੇ ਇਹ ਨਾ ਹੋਵੇ। ਸੋ ਉਹ ਆਉਣ ਵਾਲੇ ਸਮੇਂ 'ਚ ਉਹਦੇ ਉੱਤੇ ਵੀ ਜਿਹੜੀ ਆ ਉਹ ਸਪਸ਼ਟ ਜਿਹੜਾ ਹੋ ਜਾਣਾ। ਸੋ ਬੇਨਤੀ ਇਹੀ ਆ ਵੀ ਬਾਹਰਲੇ ਮੀਡੀਆ ਨੂੰ ਬੇਨਤੀ ਇਹੀ ਆ ਵੀ ਜਿੰਨਾ ਚਿਰ ਨਹੀਂ ਕਲੀਅਰ ਗੱਲ ਹੈਗੀ, ਉਨਾ ਚਿਰ ਉਹਨੂੰ ਹੋਰ ਰੰਗ ਨਾ ਦਿੱਤਾ ਜਾਵੇ ਵੀ ਇੱਥੋਂ ਕਿਸੇ ਨੂੰ ਜਿਹੜਾ ਕੱਢਿਆ ਜਾ ਰਿਹਾ ਕਿ ਰੋਕਿਆ ਜਾ ਰਿਹਾ।
ਹੂੰ ਹੂੰ ਹੂੰ
ਜਿਹੜਾ ਹਾਕਾ ਹੈਗਾ ਇਹ ਅਸੀਂ ਖੁਦ ਆਪ ਕਰਵਾਉਂਦੇ ਆ, ਪੈਸੇ ਦੇ ਕੇ ਕਰਵਾਉਂਦੇ ਆ।
ਤੁਸੀਂ ਹਾਕਾ ਦੀ ਗੱਲ ਕੀਤੀ, ਮੈਂ ਨਾ ਪਹਿਲੇ ਇਹੀ ਸਮਝਣਾ ਚਾਹੁੰਦਾ ਸੀਗਾ ਕਿਉਂਕਿ ਤੁਸੀਂ ਜ਼ਿਕਰ ਕੀਤਾ ਕਿ ਇਹਦਾ ਪਰਫਾਰਮ ਕਰਨ ਦਾ ਢੰਗ ਹੁੰਦਾ।
ਜੀ ਜੀ
ਮੈਂ ਹੁਣ ਸਮਝਣਾ ਚਾਹੁੰਦਾ ਇਸ ਚੀਜ਼ ਨੂੰ, ਦਰਸ਼ਕ ਵੀ ਸਮਝਣਾ ਚਾਹੁੰਦੇ ਹੋਣਗੇ ਕਿ ਹਾਕਾ ਦੇ ਵਿੱਚ ਵੀ ਵੇਰੀਏਸ਼ਨਸ ਜਾਂ ਵੈਰਾਈਟੀਜ਼ ਹੁੰਦੀਆਂ।
ਜੀ
ਤੁਸੀਂ ਜ਼ਿਕਰ ਕੀਤਾ ਕਿ welcome ਲਈ ਹਾਕਾ ਕੀਤਾ ਜਾਂਦਾ ਹੈ, ਕਿ ਜੋ ਉਹਨਾਂ ਨੇ ਪਰਫਾਰਮ ਕੀਤਾ, ਕਿਉਂਕਿ ਬੜੇ ਅਗਰੈਸਿਵ ਨਜ਼ਰ ਆ ਰਹੇ ਸੀ, ਕਿ ਤੁਸੀਂ ਵੀਡੀਓ ਦੇਖੀ ਹੋਏਗੀ, ਅਗਰੈਸਿਵ ਨਜ਼ਰ ਆ ਰਹੇ, ਪ੍ਰੋਵੋਕਿੰਗ ਕੀਤੀਆਂ ਜਾ ਰਹੀਆਂ।
ਜੀ ਜੀ। ਨਹੀਂ ਅਗਰੈਸਿਵ ਸੀਗੇ ਕੋਈ, ਉਹ ਅਗਰੈਸਿਵ ਨਹੀਂ ਸਰ।
ਮਤਲਬ ਮੈਂ ਮੇਰੇ ਇੱਕ ਮੇਰੇ ਇੱਕ ਸਵਾਲ ਲੈ ਲਓ, ਫਿਰ ਮੈਂ ਆਉਂਗਾ ਜੀ। ਮਤਲਬ ਜਿਸ ਤਰੀਕੇ ਦਾ ਪਰਫਾਰਮੈਂਸ ਸੀਗਾ, ਹੁਣ ਸਾਡੇ ਇੰਡੀਅਨਸ ਵਾਸਤੇ ਜਿਨ੍ਹਾਂ ਨੇ ਨਹੀਂ ਦੇਖਿਆ ਉਹਨਾਂ ਨੂੰ ਤਾਂ ਇਹੀ ਲੱਗ ਰਿਹਾ ਬੜੇ ਅਗਰੈਸਿਵ ਨੇ।
ਜੀ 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 ਜੀ
ਹੁਣ ਮੈਂ ਜਾਣਨਾ ਇਹ ਚਾਹੁੰਦਾ ਹਰਜਿੰਦਰ ਜੀ ਕਿ welcome ਦਾ ਹਾਕਾ ਦਾ ਵੇ ਵੀ ਇਹੀ ਹੈ ਤੇ ਪ੍ਰੋਟੈਸਟ ਜਾਂ ਫਿਰ ਕੋਈ ਨਾਰਾਜ਼ਗੀ ਜਤਾਉਣੀ ਹੈ ਤਾਂ ਵੀ ਇਹੀ ਵੇ ਹੈ?
ਜੀ
ਹਰਜਿੰਦਰ ਸਿੰਘ ਜੀ।
ਜੀ ਬਿਲਕੁਲ, ਇਹ ਹਾਕੇ ਦੇ ਵਿੱਚ ਨਾ ਜੀ ਅੱਗੇ ਕਿਸਮਾਂ ਹੈਗੀਆਂ, ਜਿੱਦਾਂ ਜਿਹੜਾ ਹਾਕਾ ਕਿਹੜਾ ਕਦੋਂ ਕੀਤਾ ਜਾਣਾ ਹੈਗਾ। ਦੋ ਜਾਂ ਤਿੰਨ ਤਰ੍ਹਾਂ ਦਾ ਹਾਕਾ, ਇੱਕ ਜੰਗੀ ਹਾਕਾ ਹੈਗਾ, ਉਹਨੂੰ ਪੇਰੂ ਪੇਰੂ ਕਰਕੇ ਕਹਿੰਦੇ ਨੇ।
ਠੀਕ ਹੈ,
ਇੱਕ ਹਾਕਾ ਤਾਪਾ ਰਾਹੀ ਹੈਗਾ, ਇਹ ਜਿਹੜਾ ਤੁਸੀਂ ਆਮ ਜਦੋਂ ਆਲ ਬਲੈਕਸ ਦੀ ਟੀਮ ਕ੍ਰਿਕਟ ਦੇ ਮੈਚ ਹੁੰਦੇ ਆ, ਰਗਬੀ ਦੇ ਮੈਚ ਹੁੰਦੇ ਆ, ਉਹ ਗਰਾਊਂਡ ਦੇ ਵਿੱਚ ਕੀਤੇ ਜਾਂਦੇ ਆ।
ਠੀਕ ਹੈ ਜੀ,
ਈਵਨ ਇੰਡੀਆ ਦੇ ਵਿੱਚ ਜਦੋਂ ਮਿਨਿਸਟਰ ਇੱਥੋਂ ਜਾਂਦੇ ਆ, ਉਹਨਾਂ ਨੂੰ ਹਾਕਾ ਕਰਕੇ ਜਿਹੜਾ ਵਿਦਾਇਗੀ ਦਿੱਤੀ ਜਾਂਦੀ ਆ।
ਠੀਕ ਹੈ।
ਈਵਨ ਭਗਵੰਤ ਮਾਨ ਜੀ ਇੱਥੇ ਆਏ ਸੀਗੇ ਤਾਂ ਅਸੀਂ ਏਅਰਪੋਰਟ ਦੇ ਉੱਤੇ ਹਾਕਾ ਕੀਤਾ ਸੀਗਾ।
ਹੂੰ
ਜਿੰਨੇ ਇੰਡੀਆ ਤੋਂ ਮਿਨਿਸਟਰ ਆਉਂਦੇ ਆ, ਉਹਨਾਂ ਦਾ ਹਾਕਾ ਕੀਤਾ ਜਾਂਦਾ। ਹਾਕੇ ਤੋਂ ਬਾਅਦ ਨੋਜ਼ ਟੱਚ ਕੀਤੀ ਜਾਂਦੀ ਹੈ ਇੱਕ ਦੂਜੇ ਨੂੰ।
ਠੀਕ ਹੈ।
ਇਹਨਾਂ ਦਾ ਐਡਾ ਵੱਡਾ ਕਲਚਰ ਹੈਗਾ, ਜਦੋਂ ਨੋਜ਼ ਟੱਚ ਕਰਦੇ ਆ, ਤੁਹਾਡਾ ਜਿਹੜੀ ਸਾਹਾਂ ਸਾਹ ਹੁੰਦਾ ਨਾ, ਤੁਹਾਡੀ ਆਕਸੀਜਨ ਇੱਕ ਦੂਜੇ ਨੂੰ ਹਵਾ, ਉਹ ਤੁਸੀਂ ਇੱਕ ਦੂਜੇ ਦੀ ਹਵਾ ਸ਼ੇਅਰ ਕਰਦੇ ਆ। ਉਹ ਇਸ ਲੈਵਲ ਤੱਕ ਤੁਹਾਡਾ ਜਿਹੜਾ ਉਹ ਪਿਆਰ ਸ਼ੇਅਰ ਕਰਦੇ ਆ ਨੱਕ ਦੇ ਨਾਲ ਨੱਕ ਰਗੜ ਕੇ।
ਹੂੰ ਠੀਕ ਹੈ।
ਠੀਕ ਹੈ ਜੀ। ਸੋ ਇਹ ਇਹ ਜਿਹੜਾ ਹਾਕੇ ਦੇ ਜਿਹੜੇ ਉਹ ਐਕਸ਼ਨ ਹੈਗੇ ਆ, ਉਹਦਾ ਪਾਰਟ ਆਫ ਹਾਕਾ ਹੈਗੇ ਆ।
ਹੂੰ
ਆਪਣਾ ਅੰਦਰ ਜਿੱਦਾਂ ਜੰਗ ਦੇ ਵਿੱਚ ਹੁੰਦਾ ਨੀ, ਆਪਣੇ ਇੱਕ ਐਨਰਜੀ ਲੈ ਕੇ ਆਣੀ, ਐਨਰਜੀ ਬੂਸਟ ਕਰਨੀ ਹੈਗੀ ਆ।
ਜੀ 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 ਹੂੰ ਹੂੰ
ਸੋ ਉਸ ਤਰ੍ਹਾਂ ਦਾ ਇਹਨਾਂ ਦਾ ਜਿਹੜੇ ਉਹ ਹਾਵ ਭਾਵ ਹੈਗੇ ਆ, ਉਹਦੇ ਵਿੱਚ ਕੋਈ ਉਹ ਗਾਲਾਂ ਨਹੀਂ ਕੱਢ ਰਹੇ ਸੀਗੇ, ਲੇਕਿਨ ਉਹ ਉਹਨਾਂ ਦਾ ਹਾਕਾ ਕਰਨ ਦਾ ਸਟਾਈਲ ਇਹੀ ਆ। ਜਿਹੜੇ ਬੰਦੇ ਹੈਗੇ ਆ ਉਹ ਜੀਭ ਕੱਢਦੇ ਹੈਗੇ ਆ, ਉਹਦਾ ਵੀ ਮਤਲਬ ਹੈਗਾ। ਜਦੋਂ ਪੈਰ ਜ਼ੋਰ-ਜ਼ੋਰ ਨਾਲ ਥੱਲੇ ਮਾਰਦੇ ਆ, ਉਹਦਾ ਵੀ ਮਤਲਬ ਹੈਗਾ। ਇਹ ਸਾਰੇ ਉਹਨਾਂ ਦੇ ਜਿਹੜੇ ਡੂੰਘੇ ਮਤਲਬ ਹੈਗੇ ਆ, ਉਹ ਸਾਡੇ ਲਈ ਨਹੀਂ ਕੀਤਾ ਗਿਆ। ਈਵਨ ਜੇ ਕਿਸੇ ਦਾ welcome ਵੀ ਕਰਨਾ ਤਾਂ ਵੀ ਉਹ ਇਹ ਚੀਜ਼ ਕਰਦੇ ਆ।
ਜੀ, ਚਲੋ ਤੁਸੀਂ ਜ਼ਿਕਰ ਕੀਤਾ ਕਿ ਜਦੋਂ welcome ਕਰਨਾ ਹੁੰਦਾ ਤਾਂ ਇਹ ਚੀਜ਼ ਕੀਤਾ ਜਾਣਾ, ਪਰ ਜਿਹੜੇ ਦੇਖੋ ਗੱਲ ਉਹੀ ਆਂਦੀ ਸਿੰਘ ਸਾਹਿਬ ਕਿ ਜਿਹੜੇ ਲੋਕ ਅਗਿਆਤ ਨੇ, ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਪਹਿਲਾਂ ਇੱਕ ਪਾਰਲੀਮੈਂਟ ਤੋਂ ਇੱਕ ਵੀਡੀਓ ਸਾਹਮਣੇ ਆਇਆ ਸੀ ਜਿਹਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਹਾਕਾ ਕੀਤਾ ਗਿਆ ਸੀ।
ਜੀ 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 ਜੀ
ਉਹ ਵੀਡੀਓ ਕਾਫੀ ਵਾਇਰਲ ਹੋਇਆ, ਫਿਰ ਭਾਰਤੀਆਂ ਨੂੰ ਸਮਝ ਲੱਗਿਆ ਕਿ ਹਾਕਾ ਨਾਮ ਦੀ ਕੋਈ ਚੀਜ਼ ਹੁੰਦੀ ਹੈ।
ਜੀ ਜੀ
ਉਦੋਂ ਉਹ ਵੀਡੀਓ ਬਹੁਤ ਵਾਇਰਲ ਹੋਇਆ, ਤੁਸੀਂ ਵੀ ਜ਼ਰੂਰ ਦੇਖਿਆ ਹੋਵੇਗਾ। ਪਾਰਲੀਮੈਂਟ ਦੇ ਵਿੱਚ ਇੱਕ ਜਿਹੜੇ ਲੇਡੀ ਨੇ ਉਹਨਾਂ ਵੱਲੋਂ ਕੀਤਾ ਗਿਆ ਸੀ ਹਾਕਾ, ਉਸ ਦੌਰਾਨ ਉਹ ਵੀਡੀਓ ਕਾਫੀ ਜ਼ਿਆਦਾ ਜਿਹੜਾ ਵਾਇਰਲ ਹੋਇਆ ਸੀਗਾ।
ਜੀ ਜੀ।
ਚਲੋ ਠੀਕ ਹੈ, ਇਹ ਪੱਖ ਅਸੀਂ ਸਮਝ ਲਿਆ ਕਿ ਤੁਸੀਂ ਜ਼ਿਕਰ ਕੀਤਾ ਕਿ ਇਹਨਾਂ ਦਾ।
ਤੇ ਉਸੇ ਜਿਨ੍ਹਾਂ ਦੀ, ਹਾਂਜੀ ਮੈਂ ਅਪਡੇਟ ਕਰ ਦਵਾਂ ਜੀ, ਜਿਹੜੀ ਤੁਸੀਂ ਪਾਰਲੀਮੈਂਟ ਦੀ ਗੱਲ ਕਰਦੇ ਆ, ਜਿਹੜੀ ਐਮਪੀ ਉੱਥੇ ਚੁਣ ਕੇ ਗਏ ਸੀ, ਉਹਨਾਂ ਦੀ welcome ਦੇ ਵਿੱਚ ਜਿਹੜਾ ਉਹ ਹਾਕਾ ਕੀਤਾ ਗਿਆ ਸੀਗਾ ਤੇ ਉਹਨਾਂ ਨੇ ਇਸ ਹਾਕੇ ਦੀ ਨਿੰਦਾ ਖੁਦ ਹੀ ਕੀਤੀ ਆ ਤੇ ਸਾਡੇ ਸਿੱਖਾਂ ਦੇ ਹੱਕ ਵਿੱਚ ਉਹਨਾਂ ਨੇ ਲਿਖਿਆ।
ਜੀ ਜੀ
ਉਹ ਹਾਕੇ ਦਾ ਵਿਰੋਧ ਇਸ ਕਰਕੇ ਹੋਇਆ ਸੀ ਕਿਉਂਕਿ ਉਹ ਸਪੀਕਰ ਦੀ ਲਿਸਟ ਦੇ ਵਿੱਚ ਨਹੀਂ ਸੀ ਉਹ ਕਰਨਾ, ਜਿੰਨੇ ਮਿੰਟ ਦਾ ਸੀ ਉਨੇ ਮਿੰਟ ਤੋਂ ਵੱਧ ਕਰ ਗਏ ਸੀ।
ਠੀਕ ਹੈ।
ਨਿਊਜ਼ੀਲੈਂਡ ਦੇ ਵਿੱਚ ਬਿਨਾਂ ਟਾਈਮ ਤੋਂ ਬਿਨਾਂ ਉਹ ਕਰ ਜਾਣਾ, ਉਹ ਇੱਕ ਬਹੁਤ ਵੱਡੀ ਐਗਜ਼ਾਮਪਲ ਸੈੱਟ ਹੋ ਜਾਂਦੀ ਹੈ। ਇਸ ਕਰਕੇ ਉਹਨਾਂ ਨੇ ਸਪੀਕਰ ਨੇ ਉਸ ਵੇਲੇ ਉਸ ਵਾਕ ਆਊਟ ਕਰ ਦਿੱਤਾ ਸੀਗਾ, ਤੁਸੀਂ ਦੇਖਿਆ ਹੋਊਗਾ, ਕਿਉਂਕਿ ਉਹ ਜਿੰਨਾ ਚਿਰ ਤੁਸੀਂ ਅਪਰੂਵਲ ਨਹੀਂ ਹੈਗੀ ਉਹਦੀ ਚੀਜ਼ ਦੀ, ਓਨਾ ਚਿਰ ਉਹ ਨਹੀਂ ਕੀਤਾ ਜਾਂਦਾ।
ਜੀ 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 ਠੀਕ ਹੈ, ਯਾਨੀ ਕਿ ਪੂਰੀ ਇਸ ਦੀ ਵੀ ਇੱਕ ਗਰਿਮਾ, ਇੱਕ ਮਰਿਆਦਾ, ਤੁਸੀਂ ਮੋਟੇ ਸ਼ਬਦਾਂ ਚ ਇਹ ਕਹਿਣਾ ਚਾਹੁੰਦੇ ਹੋ, ਇੱਕ ਰੂਲਸ ਨੇ, ਇੱਕ ਨੋਰਮਸ।
ਜੀ ਜੀ ਬਿਲਕੁਲ ਬਿਲਕੁਲ।
ਠੀਕ ਹੈ, ਠੀਕ ਹੈ। ਮੈਂ ਤਾਂ ਤੁਹਾਡਾ ਆਖਰੀ ਹੁਣ ਪੱਖ ਚਾਹੂੰਗਾ, ਕਿਉਂਕਿ ਤੁਹਾਨੂੰ ਇਸ ਵੇਲੇ ਪੰਜਾਬੀ ਤਾਂ ਸੁਣ ਹੀ ਰਹੇ ਹੋਣਗੇ, ਭਾਰਤੀ ਵੀ ਸੁਣ ਰਹੇ ਹੋਣਗੇ, ਵਿਦੇਸ਼ਾਂ ਤੱਕ ਵੀ ਸਾਡਾ ਜਿਹੜਾ ਚੈਨਲ ਹੈ ਉਹ ਚੱਲਦਾ ਹੈ।
ਜੀ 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 ਜੀ
ਇੱਕ ਅਪੀਲ ਜਾਂ ਇੱਕ ਤੁਹਾਡੇ ਵੱਲੋਂ ਮੈਸੇਜ ਬਤੌਰ ਤੁਸੀਂ ਨਿਊਜ਼ੀਲੈਂਡ ਵਾਸੀ ਹੋ, ਕਿਉਂਕਿ ਦੇਖੋ ਜ਼ਿਕਰ ਫਿਰ ਉਹੀ ਆਂਦਾ ਹੈ ਕਿ ਜਿਹੜੇ ਲੋਕ ਨਿਊਜ਼ੀਲੈਂਡ ਜਾਣ ਉਹ ਆਪਣੇ ਆਪ ਨੂੰ ਇਨਸਿਕਿਉਰ ਨਾ ਫੀਲ ਕਰਨ, ਉਹ ਇਹ ਨਾ ਫੀਲ ਕਰਨ ਕਿ ਇੱਥੇ ਤਾਂ ਦੇਖੋ ਜਾਤ ਪਾਤ ਹੈਗੀ ਹੈ, ਕਿ ਸਾਨੂੰ ਛੋਟਾ ਦਿਖਾਇਆ ਜਾ ਰਿਹਾ, ਜਿਹੜੇ ਲੋਕਲ ਲੋਕ ਆ ਉਹ ਜਿਹਾ ਕਰ ਦਿੰਦੇ ਆ।
ਜੀ
ਇੱਕ ਮੈਸੇਜ, ਇੱਕ ਕਨਕਲੂਜਨ ਤੁਹਾਡੇ ਮੂੰਹ ਚਾਹੂੰਗਾ ਮੈਂ, ਹਰਜਿੰਦਰ ਸਿੰਘ ਜੀ।
ਜੀ। ਜਿਹੜੀ ਦੁਨੀਆ ਨਾ ਜੀ ਇੱਕ ਇੱਕ ਬਾਗ ਆ, ਇੱਕ ਇਹ 'ਚ ਵੱਖ-ਵੱਖ ਤਰ੍ਹਾਂ ਦੇ ਫੁੱਲ ਆ। ਗੱਲ ਇਹ ਹੁੰਦੀ ਆ, ਤੁਸੀਂ ਗੁਲਾਬ ਦੇ ਬੂਟੇ ਦੇ ਨਾਲ ਕੰਡੇ ਦੇਖ ਰਹੇ ਹੋ ਕਿ ਕੰਡਿਆਂ ਦੇ ਵਿੱਚ ਗੁਲਾਬ ਦੇਖ ਰਹੇ ਹੋ।
ਹੂੰ
ਸੋ ਦੋਨੇ ਚੀਜ਼ਾਂ ਦਾ ਤੁਹਾਡੀ ਨਜ਼ਰੀਆ ਵੱਖਰਾ ਵੱਖਰਾ ਹੈਗਾ ਆ।
ਹੂੰ
ਇੱਥੇ ਅਸੀਂ ਹੁਣ ਦੇ ਨਹੀਂ ਰਹਿਣ ਲੱਗੇ। ਅਠਾਰਾਂ ਸੌ ਨੱਬੇ ਤੋਂ ਇਮੇਜਿਨ ਕਰੋ, ਜਦੋਂ ਪਹਿਲਾ ਸਿੱਖ ਆਇਆ ਹੋਊਗਾ ਉਹ ਕਿੰਨਾ ਅਨਸਿਕਿਉਰ ਫੀਲ ਕਰਦਾ ਹੋਊਗਾ।
ਹੂੰ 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 ਹੂੰ
ਉਹਨਾਂ ਨੇ ਉਸ ਇੱਕ ਬੰਦੇ ਨੂੰ ਇੱਥੇ ਰਹਿਣ ਦਿੱਤਾ, ਉਹਦੀ ਹੈਲਪ ਕੀਤੀ, ਉਹ ਘਰ ਲੈ ਗਿਆ ਆਪਣਾ, ਉਹਦੀ ਪਰਿਵਾਰ ਇੱਥੇ ਅੱਗੇ। ਅੱਜ ਅਸੀਂ ਜਿਹੜੇ ਆ ਤਰਵੰਜਾ ਹਜ਼ਾਰ ਤੋਂ ਉੱਪਰ ਜਿਹੜੇ ਆ ਪੱਕੇ ਸਿੱਖ ਜਿਹੜੇ ਇੱਥੇ ਹੋ ਗਏ ਆ ਤੇ ਤਿੰਨ ਲੱਖ ਦੇ ਕਰੀਬ ਅਸੀਂ ਇੰਡੀਅਨ ਆ।
ਠੀਕ ਹੈ। ਹੂੰ
ਜੇ ਇਹ ਇਸ ਤਰ੍ਹਾਂ ਈਰਖਾ ਕਰਦੇ ਹੁੰਦੇ ਇਹਨਾਂ ਮੁਲਕਾਂ 'ਚ ਅਸੀਂ ਥੋੜ੍ਹੀ ਆਉਣਾ ਸੀਗਾ, ਇਹਦਾ ਤਾਂ ਕਦੋਂ ਦਾ ਬੰਦ ਹੋ ਜਾਣਾ ਸੀਗਾ।
ਹੂੰ
ਸੋ ਹਰ ਤਰ੍ਹਾਂ ਦਾ ਰੰਗ ਹੈਗਾ ਦੁਨੀਆ ਦੇ ਉੱਤੇ, ਤੇ ਇਹ ਜਿਹੜਾ ਬਾਗ ਵੀ ਜਿਹੜਾ ਆ ਤਾਂ ਹੀ ਜਿਹੜੀ ਇਹ ਬਾਗ ਸੋਹਣਾ ਲੱਗਦਾ, ਉੱਥੇ ਹਰ ਤਰ੍ਹਾਂ ਦਾ ਫੁੱਲ ਆ। ਹਾਂ, ਕੰਡੇ ਵੀ ਹੈਗੇ ਆ, ਥੋਰਾਂ ਵੀ ਹੈਗੀਆਂ, ਗੁਲਾਬ ਦੇ ਫੁੱਲ ਵੀ ਹੈਗੇ ਆ।
ਹੂੰ
ਆਪਾਂ ਨੂੰ ਪੋਜ਼ਿਟਿਵ ਲੈ ਕੇ ਚੱਲਣਾ ਪੈਣਾ। ਮੈਂ ਬੇਨਤੀ ਕਰਾਂਗਾ ਬਾਹਰਲੇ ਜਿੱਥੇ ਵੀ ਤੁਸੀਂ ਸੁਣ ਰਹੇ ਹੋ ਉਹਨਾਂ ਨੂੰ ਨਿਊਜ਼ੀਲੈਂਡ ਦਾ ਇੰਨਾ ਫਿਕਰ ਨਾ ਕਰੋ।
ਹੂੰ
ਨਿਊਜ਼ੀਲੈਂਡ ਦੇ ਵਿੱਚ ਇੰਨੀ ਕੁ ਸਾਡੀ ਕਮਿਊਨਿਟੀ ਹੈਗੀ ਆ, ਇੰਨੀ ਕੁ ਸਰਕਾਰਾਂ ਦੇ ਨਾਲ ਨੇੜਤਾ ਸੰਬੰਧ ਹੈਗੇ ਆ, ਇੰਨੇ ਕੁ ਸਾਡੇ ਕੋਲ ਐਮ ਪੀ ਵੀ ਹੈਗੇ ਆ ਜਿਹੜੇ ਗੱਲ ਕਰ ਸਕਦੇ ਆ, ਤੇ ਅਸੀਂ ਇੱਥੇ ਸਿਕਿਉਰ ਆ।
ਠੀਕ ਹੈ। ਹੂੰ
ਕੋਈ ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਆ ਕੋਈ ਕੋਈ ਇਨਸਿਕਿਉਰਿਟੀ ਆ ਜਾਂ ਕਿਸੇ ਨੂੰ ਕੁਛ ਕੀਤਾ ਜਾ ਰਿਹਾ, ਕਿਉਂਕਿ ਸਾਰੇ ਟਰੱਕਾਂ ਦਾ ਸਾਡੇ ਕੋਲ ਕੰਮ ਹੈਗਾ, ਸਾਰੇ ਬੱਸ ਡਰਾਈਵਰ ਅਸੀਂ, ਅਸੀਂ ਟ੍ਰੇਨਾਂ ਅਸੀਂ ਇੱਥੇ ਚਲਾ ਰਹੇ ਹਾਂ, ਏਅਰਪੋਰਟ ਦੇ ਉੱਤੇ ਸਾਡਾ ਸਾਰਾ ਸਿਕਿਉਰਿਟੀ ਦਾ ਕੰਮ ਹੀ ਬਹੁਤਾ ਅਸੀਂ ਦੇਖ ਰਹੇ ਹਾਂ।
ਠੀਕ ਹੈ। ਹੂੰ
ਈਵਨ ਜਿਹੜੀ ਪ੍ਰਾਈਵੇਟ ਸਿਕਿਉਰਿਟੀਆਂ ਉਹ ਵੀ ਸਾਡੇ ਪੰਜਾਬੀਆਂ ਦੀ, ਅਸੀਂ ਅਸੀਂ ਆਪ ਹੀ ਇਨਸਿਕਿਉਰ ਕਿੱਦਾਂ ਹੋ ਸਕਦੇ ਹਾਂ? ਇੱਥੇ ਸਿਕਿਉਰਿਟੀ ਕੰਪਨੀਆਂ ਅਸੀਂ ਚਲਾ ਰਹੇ ਹਾਂ, ਕਿੰਨੇ ਸਿਕਿਉਰਿਟੀ ਅਫਸਰ ਹੈਗੇ ਨੇ ਪੁਲਿਸ ਦੇ ਵਿੱਚ, ਸਾਡੇ ਮੁੰਡੇ ਕਿੰਨੇ ਹੈਗੇ ਆ ਪੁਲਿਸ ਦੇ ਵਿੱਚ, ਸਾਡੀਆਂ ਕੁੜੀਆਂ ਕਿੰਨੀਆਂ ਹੈਗੀਆਂ, ਤੇ ਅਸੀਂ ਇਨਸਿਕਿਉਰ ਕਿੱਦਾਂ ਹੋ ਸਕਦੇ ਹਾਂ?
ਜੀ। ਹੂੰ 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 ਜੀ, ਠੀਕ ਹੈ, ਠੀਕ ਹੈ ਰਜਿੰਦਰ ਸਿੰਘ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਸਾਨੂੰ ਦੇਣ ਦੇ ਲਈ।
ਜੀ
ਅਸੀਂ ਕਾਮਨਾ ਕਰਦੇ ਹਾਂ ਕਿ ਤੁਸੀਂ ਸੁੱਖੀ ਸ਼ਾਂਤੀ ਰਹੋ ਔਰ ਜਿਹੜਾ ਤੁਸੀਂ ਮੈਸੇਜ ਦਿੱਤਾ, ਜੋ ਤੁਸੀਂ ਇਸ ਦੇ ਪਿੱਛੇ ਦਾ ਸੱਚ ਦੱਸਿਆ, ਉਹ ਜ਼ਰੂਰ ਲੋਕਾਂ ਦੀ ਸਮਝ ਚ ਆਇਆ ਹੋਵੇਗਾ।
ਜੀ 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 ਇਹ ਸਾਰੇ ਇੱਥੇ ਠੀਕ ਠਾਕ ਆ ਜੀ, ਕੋਈ ਫਿਕਰ ਨਾ ਕਰੋ।
ਰਜਿੰਦਰ ਜੀ।
ਆਉਣ ਵਾਲਾ ਸਮਾਂ ਜਿਹੜਾ ਆ ਉਹ ਇਸ ਤਰ੍ਹਾਂ ਦੇ ਇਸ਼ੂ ਜਿਹੜੇ ਆ ਹੋ ਜਾਂਦੇ ਆ, ਪਰ ਐਡਾ ਫਿਕਰ ਕਰਨ ਦੀ ਲੋੜ ਨਹੀਂ ਆ, ਕਿਉਂਕਿ ਇੱਥੇ ਦੇ ਜਿਹੜੇ ਸਿੱਖ ਹੈਗੇ ਕੈਪੇਬਲ ਹੈਗੇ ਆ। ਮੈਂ ਬੇਨਤੀ ਕਰਾਂਗਾ ਜਿਹੜੇ ਵੀ ਸਾਡੇ ਧਾਰਮਿਕ ਲੀਡਰ ਹੋਰ ਲੀਡਰ ਹੈਗੇ ਆ, ਉਹ ਐਡੀ ਵੱਡੀ ਸਲਾਹ ਨਾ ਦੇਣ ਪਈ ਜਿੰਨਾ ਚਿਰ ਉਹ ਇੱਥੇ ਦੇ ਪੂਰੇ ਅੰਕੜੇ ਜਾਣ ਨਹੀਂ ਲੈਂਦੇ ਕੀ ਹੋਇਆ ਸੀ।
ਹੂੰ ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਆਪਣਾ ਕੀਮਤੀ ਸਮਾਂ ਦੇਣ ਦੇ ਲਈ।
Thank you ਜੀ, thank you, ਤੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਜੀ, ਧੰਨਵਾਦ ਜੀ। ਤਾਂ ਇਸ ਪੂਰੇ ਵਿਸ਼ੇ ਨੂੰ ਲੈ ਕੇ ਜ਼ਿਕਰ ਸਾਫ਼ ਤੌਰ ਤੇ ਅਸੀਂ ਜੋ ਮਾਮਲਾ ਨਿਊਜ਼ੀਲੈਂਡ ਤੋਂ ਸਾਹਮਣੇ ਆਇਆ ਉਹ ਕਦੇ ਨਾ ਭੁੱਲਣ ਵਾਲਾ, ਪਰ ਇਹਦੇ ਵਿੱਚ ਜੋ ਸੱਚਾਈ ਸੀ ਉਹ ਸੱਚਾਈ ਤੁਹਾਡੇ ਅੱਗੇ ਅਸੀਂ ਰੱਖਣ ਦੀ ਕੋਸ਼ਿਸ਼ ਕੀਤੀ ਹੈ। ਸਿੰਘ ਸਾਹਿਬ ਨੇ ਜ਼ਿਕਰ ਕੀਤਾ ਕਿ ਦਸ ਮਿੰਟ ਦਾ ਸਿਰਫ ਇਹ ਬਿਰਤਾਂਤ ਸੀ, ਲੇਕਿਨ ਇਸ ਨੂੰ ਜਦੋਂ ਭਾਰਤ ਦੇ ਵਿੱਚ ਇਹ ਵੀਡੀਓ ਗਏ, ਪੰਜਾਬ 'ਚ ਗਏ, ਕੁਝ ਹੋਰ ਹੀ ਪੱਖ ਪੇਸ਼ ਕਰਨ ਦੀ ਉਹਨਾਂ ਨੇ ਜ਼ਿਕਰ ਕੀਤਾ ਕਿ ਕੁਝ ਹੋਰ ਹੀ ਪੱਖ ਪੇਸ਼ ਹੋ ਗਿਆ, ਪਰ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਅਜਿਹਾ ਕੁਝ ਨਹੀਂ ਹੈ, ਸਿੱਖ ਭਾਈਚਾਰਾ ਸੁੱਖੀ ਸਾਂਦ ਦੇ ਨਾਲ ਹਰ ਕੋਈ ਆਪਣੇ ਤਿਉਹਾਰ ਮਨਾ ਸਕਦਾ। ਕੁਝ ਮੁੱਠੀ ਭਰ ਲੋਕ ਹੈ ਜਿਹੜੇ ਕਿ ਕਿਸੇ ਵੀ ਧਰਮ ਨੂੰ ਬਰਦਾਸ਼ਤ ਨਹੀਂ ਕਰਦੇ, ਕਿਸੇ ਵੀ ਮਜ਼ਹਬ ਦੇ ਲੋਕ ਜਾਂ ਬਾਹਰੋਂ ਆਏ ਮੁਲਕ ਦੇ ਲੋਕਾਂ ਨੂੰ ਬਰਦਾਸ਼ਤ ਨਹੀਂ ਕਰਦੇ, ਤਾਂ ਸਿਰਫ ਉਹਨਾਂ ਦੇ ਵੱਲੋਂ, ਚੰਦ ਲੋਕਾਂ ਦੇ ਵੱਲੋਂ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ, ਜਿਸ ਨੂੰ ਕਿ ਬਾਅਦ ਨੇ ਪੁਲਿਸ ਵਿੱਚ ਸੁਲਝਾ ਵੀ ਲਿੱਤਾ ਅਤੇ ਨਗਰ ਕੀਰਤਨ ਜਿਹੜਾ ਉਹ ਆਪਣੇ ਅੰਤਿਮ ਜਿਹੜੇ ਸਥਾਨ ਤੱਕ ਉਹ ਵੀ ਪਹੁੰਚਿਆ ਸੀਗਾ। ਤਾਂ ਫਿਲਹਾਲ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਹੋਰ ਤੇ ਵਧੇਰੇ ਖਬਰਾਂ ਜੁੜੇ ਰਹੋ ਵਰਲਡ ਪੰਜਾਬੀ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।